ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹਾਂ Abohar ਦੀ ਨਵੀਂ ਅਨਾਜ ਮੰਡੀ ਵਿੱਚ। ਕੁਦਰਤੀ ਮਾਰ ਇਸ ਵਾਰ ਫਸਲਾਂ ਉੱਪਰ ਬਹੁਤ ਜ਼ਿਆਦਾ ਪੈ ਰਹੀ ਹੈ। ਪਹਿਲਾਂ ਹੜ੍ਹ ਆ ਗਏ, ਹੜ੍ਹਾਂ ਤੋਂ ਬਾਅਦ ਬਰਸਾਤਾਂ ਆਈਆਂ, ਬਰਸਾਤਾਂ ਦੇ ਨਾਲ ਨਾਲ ਲੋਕ ਲੋਕਾਂ ਦੇ ਖੇਤਾਂ ਦੇ ਵਿੱਚ ਵੀ ਜਿਹੜਾ ਉਹ ਪਾਣੀ ਦੋ ਮਹੀਨਿਆਂ ਤੋਂ ਭਰਿਆ ਹੋਇਆ ਹੈ ਤੇ ਹੁਣ ਜਿਹੜੀ ਕੋਈ ਬਚੀ ਖੁਚੀ ਫਸਲ ਜਿਹੜੀ ਹੈ ਕਿਸਾਨ ਵੱਢ ਕੇ ਮੰਡੀ ਦੇ ਵਿੱਚ ਲੈ ਕੇ ਆਏ ਨੇ, ਤਾਂ ਉੱਥੇ ਵੀ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬੀਤੀ ਰਾਤ ਤੁਸੀਂ ਦੇਖ ਰਹੇ ਹੋ, ਬੀਤੀ ਰਾਤ ਬਰਸਾਤ ਜਿਹੜੀ ਆਈ ਹੈ Abohar ਖੇਤਰ ਦੇ ਵਿੱਚ ਤੇ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਪਿਆ ਹੈ ਉਹ ਸਾਰਾ ਭਿੱਜ ਗਿਆ ਹੈ ਤੇ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਨੇ। ਇੱਥੇ ਕਿਸਾਨ ਨੇ ਜੋ ਫਸਲ ਲੈ ਕੇ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਪਰੇਸ਼ਾਨੀ ਕਿੰਨੀ ਕੁ ਆ ਰਹੀ ਹੈ, ਵੀ ਇਹ ਝੋਨਾ ਬਚੇਗਾ ਕਿ ਨਹੀਂ ਬਚੇਗਾ, ਸਾਰੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਰਾਮ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਅਜੀਮਗੜ੍ਹ ਹੈ ਜੀ।
ਕਿੰਨੀ ਕੁ ਫਸਲ ਲੈ ਕੇ ਆਏ ਤੁਸੀਂ?
ਫਸਲ ਛੇ ਛੇ ਕਿੱਲਿਆਂ ਦੀ ਹੈ ਜੀ।
ਠੀਕ ਹੈ, ਹੁਣ ਬਰਸਾਤ ਕਰਕੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਜ਼ਿਆਦਾ ਹੀ ਹੈ, ਇਹ ਸਾਰਾ ਕਾਲਾ ਹੋ ਜਾਊਗਾ। ਇਹ ਦੇਖੋ ਢੇਰੀਆਂ ਲੱਗੀਆਂ, ਸਾਰੇ ਕਾਲੀ ਹੋ ਜਾਣਗੀਆਂ, ਇਹ ਖਤਮ ਹੋ ਜਾਊਗਾ।
ਖਤਮ ਹੋ ਜਾਏਗਾ, ਇਹਨਾਂ ਕੋਈ ਭਾਅ ਨਹੀਂ ਲੱਗਣਾ।
ਹਾਂ, ਸਵੇਰ ਦੇ ਅਸੀਂ ਟਰੈਕਟਰ ਲਿਆ ਕੇ ਸਾਰਾ ਕੁਝ ਕਰੀ ਜਾਂਦੇ ਆ ਵੀ ਸੁੱਕਾ ਕੱਢੀ ਜਾਂਦੇ ਆ, ਗਿੱਲਾ ਪਾਸੇ ਕਰੀ ਜਾਂਦੇ ਆ, ਅਜੇ ਪਾਣੀ ਖੜਾ ਹੈ ਥੱਲੇ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਤਾਂ ਖਤਮ ਹੀ ਹੈ ਸਮਝ ਲਓ। ਕਾਲਾ ਪੈ ਜਾਊਗਾ, ਵਪਾਰੀ ਨੇ ਜੇ ਉਹਦੇ ਮਿਲਾ ਲਿਆ ਤਾਂ ਵਪਾਰੀ ਨੇ ਲੈਣਾ ਨਹੀਂ।
ਠੀਕ ਹੈ, ਇਹ ਨੁਕਸਾਨ ਹੈ ਮਤਲਬ ਟੋਟਲ।
ਹੂੰ ਹਾਂ, ਇਹ ਨੁਕਸਾਨ ਹੀ ਹੈ।
ਠੀਕ ਹੈ। ਸਰ ਤੁਹਾਡਾ ਕਿਹੜਾ ਪਿੰਡ ਹੈ ਜੀ?
ਗੁਰਦੇਵ ਸਿੰਘ ਜੀ, ਰੁਕਨਪੁਰਾ ਖੂਹੀ ਖੜਾ ਜੀ।
ਕਿੰਨੀ ਫਸਲ ਲੈ ਕੇ ਆਣਾ ਜੀ?
ਪੈਂਤੀ ਕਿੱਲਿਆਂ ਦੀ।
ਠੀਕ ਹੈ, ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਨੁਕਸਾਨ ਬਹੁਤ ਹੈ ਜੀ, ਪਹਿਲਾਂ ਤਾਂ ਮੀਂਹ ਨੇ ਬਹੁਤ ਨੁਕਸਾਨ ਕੀਤਾ, ਸਾਡੇ ਪਾਣੀ ਖਲੋਤੇ ਨੇ।
ਠੀਕ ਹੈ ਜੀ।
ਹਾਂਜੀ, ਤੇ ਹੁਣ ਸੁਕਾ ਕੇ ਲਿਆਏ ਆ ਤੇ ਹੁਣ ਮੋਚਰ ਸਹੀ ਹੋਇਆ ਕੱਲ ਤੇ ਅੱਜ ਤੋਲਣਾ ਸੀ ਤੇ ਅੱਜ ਵੀ ਬਾਰਿਸ਼ ਪੈ ਗਈ ਹੈ ਜੀ।
ਠੀਕ ਹੈ, ਹੁਣ ਇਹ ਖਰਾਬ ਹੋਏਗਾ ਜਾਂ ਇਹਨੂੰ ਕਈ ਦਿਨ ਸੁਕਾਉਣਾ ਪਏਗਾ?
ਨਹੀਂ, ਇਹਨੂੰ ਬੜੇ ਦਿਨ ਸੁਕਾਉਣਾ ਪਏਗਾ ਜੀ। ਇਹਨੂੰ ਇਹਨੂੰ ਚਾਰ ਪੰਜ ਦਿਨ ਲੱਗ ਜਾਣਗੇ ਜੇ ਬਾਰਿਸ਼ ਹੋਰ ਨਾ ਪਵੇ ਤੇ।
ਕਿੰਨੇ ਕੁ ਦਿਨ ਲੱਗ ਜਾਣਗੇ? ਠੀਕ ਹੈ ਜੀ, ਜੇ ਬਾਰਿਸ਼ ਹੋਰ ਪੈ ਗਈ ਤਾਂ
ਹਾਂਜੀ, ਫੇਰ ਤਾਂ ਪਤਾ ਨਹੀਂ ਕਿੰਨੇ ਦਿਨ ਲੱਗ ਸਕਦੇ ਜੀ।
ਠੀਕ ਹੈ।
ਥੱਲੇ ਪਾਣੀ ਖਲੋਤਾ ਜੀ ਫਸਲ ਦੇ।
ਠੀਕ, ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਜੀ ਗੁਰਵਿੰਦਰ ਸਿੰਘ ਹੈ ਜੀ। ਆਪਣੀ ਢਾਣੀ ਕਮਾਈਆਂ ਵਾਲੀ।
ਠੀਕ ਹੈ ਜੀ, ਕਿੰਨੀ ਫਸਲ ਲੈ ਕੇ ਆਏ ਤੁਸੀਂ?
ਤੇ ਫਸਲ ਜੀ ਮੇਰੇ ਕੋਲ ਚਾਰ ਪੰਜ ਕਿੱਲਿਆਂ ਦਾ ਝੋਨਾ ਸੀ ਜੀ ਇੱਥੇ, ਤੇ
ਅੱਛਾ ਜੀ, ਕੱਲ੍ਹ ਰਾਤ ਬਰਸਾਤ ਹੋਈ ਉਹਦੇ ਕਰਕੇ ਕਿੰਨਾ ਕੁ ਨੁਕਸਾਨ ਹੋਇਆ?
ਉਹਦੇ ਕਰਕੇ ਨੁਕਸਾਨ ਕਾਫੀ ਹੈ। ਦੇਖੋ ਉੱਪਰੋਂ ਟੁੱਟਾ ਹੋਇਆ ਪਰਨਾਲਾ ਤੋਂ, ਤੋਂ ਸਾਰਾ ਪਾਣੀ ਵਹਿ ਕੇ ਤੇ ਆਹ ਦੇਖੋ ਕਿਵੇਂ ਖਰਾਬ ਹੋਇਆ ਪਿਆ ਥੱਲੇ।
ਅੱਛਾ ਜੀ, ਠੀਕ ਹੈ,
ਤੇ ਅਸੀਂ ਤਾਂ ਇਹ ਕਹਿੰਦੇ ਦੇਖੋ ਜੀ ਸਾਈਡ ਦੇ ਥੱਲੇ ਇਹ ਹਾਲ ਆ ਤਾਂ ਬਾਹਰ ਤਾਂ ਦੇਖੋ ਨੁਕਸਾਨ ਹੋਣਾ ਹੀ ਹੋਣਾ ਸੀ। ਤੇ
ਕਿੰਨੇ ਕਿਸਾਨ ਹੈਗੇ ਨੇ ਜਿਹੜੇ ਇੱਥੇ ਲੈ ਕੇ ਆਏ ਹੋਏ ਨੇ ਝੋਨਾ?
ਨੁਕਸਾਨ ਕਾਫੀ ਕਿਸਾਨ ਹੈ ਜੀ, ਦੇਖੋ
ਸਾਰਾ ਨੁਕਸਾਨ ਹੋਇਆ।
ਸਾਰਿਆਂ ਦਾ ਹੋਇਆ ਬਿਲਕੁਲ ਜੀ, ਕੋਈ ਸਾਰਾ ਪਾਸੇ ਹੈਗਾ ਇਸ ਦਾ।
ਕਿੰਨੇ ਵਜੇ ਸ਼ੁਰੂ ਹੋਈ ਸੀ ਬਰਸਾਤ? ਕਿੰਨੇ ਵਜੇ ਹੋਈ ਸੀ
ਬਰਸਾਤ? ਲਗਭਗ ਚਾਰ ਸਵਾ ਚਾਰ ਦਾ ਟਾਈਮ ਹੋਣਾ ਜੀ।
ਇਸ ਵਾਰ ਹੜ੍ਹਾਂ ਕਰਕੇ ਕਿਸਾਨਾਂ ਦੀਆਂ ਫਸਲਾਂ ਬਹੁਤ ਖਰਾਬ ਹੋਈਆਂ ਤੇ ਜੋ ਬਚੀ ਖੁਚੀ ਫਸਲ ਕਿਸਾਨ ਲੈ ਕੇ ਆਏ ਸੀ ਉਹਨਾਂ ਦਾ ਇਸ ਬਰਸਾਤ ਨੇ ਹੋਰ ਜ਼ਿਆਦਾ ਮਾੜਾ ਹਾਲ ਕਰਤਾ ਹੈ। ਹੁਣ ਤੁਸੀਂ ਦੇਖ ਰਹੇ ਹੋ ਵੀ ਮਗਰ ਜਿਹੜਾ ਹੈ ਕਿਸਾਨ ਆਪਣੀ ਫਸਲ ਨੂੰ ਸੁਕਾਉਣ ਵਾਸਤੇ ਜੱਦੋ-ਜਹਿਦ ਕਰਦੇ ਨੇ। ਇਹ ਜੱਦੋ-ਜਹਿਦ ਦੇਖ ਕੇ ਇੱਕ ਗੱਲ ਯਾਦ ਆ ਜਾਂਦੀ ਹੈ, ਐਸੇ ਤਰ੍ਹਾਂ ਹੀ ਕਿਹਾ ਜਾਂਦਾ ਹੈ, ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹਾਂ ਅਬੋਹਰ ਦੀ ਨਵੀਂ ਅਨਾਜ ਮੰਡੀ ਵਿੱਚ। ਕੁਦਰਤੀ ਮਾਰ ਇਸ ਵਾਰ ਫਸਲਾਂ ਉੱਪਰ ਬਹੁਤ ਜ਼ਿਆਦਾ ਪੈ ਰਹੀ ਹੈ। ਪਹਿਲਾਂ ਹੜ੍ਹ ਆ ਗਏ, ਹੜ੍ਹਾਂ ਤੋਂ ਬਾਅਦ ਬਰਸਾਤਾਂ ਆਈਆਂ, ਬਰਸਾਤਾਂ ਦੇ ਨਾਲ ਨਾਲ ਲੋਕ ਲੋਕਾਂ ਦੇ ਖੇਤਾਂ ਦੇ ਵਿੱਚ ਵੀ ਜਿਹੜਾ ਉਹ ਪਾਣੀ ਦੋ ਮਹੀਨਿਆਂ ਤੋਂ ਭਰਿਆ ਹੋਇਆ ਹੈ ਤੇ ਹੁਣ ਜਿਹੜੀ ਕੋਈ ਬਚੀ ਖੁਚੀ ਫਸਲ ਜਿਹੜੀ ਹੈ ਕਿਸਾਨ ਵੱਢ ਕੇ ਅ, ਮੰਡੀ ਦੇ ਵਿੱਚ ਲੈ ਕੇ ਆਏ ਨੇ, ਤਾਂ ਉੱਥੇ ਵੀ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬੀਤੀ ਰਾਤ ਅ, ਤੁਸੀਂ ਦੇਖ ਰਹੇ ਹੋ, ਬੀਤੀ ਰਾਤ ਬਰਸਾਤ ਜਿਹੜੀ ਆਈ ਹੈ ਅਬੋਹਰ ਖੇਤਰ ਦੇ ਵਿੱਚ ਤੇ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਪਿਆ ਹੈ ਉਹ ਸਾਰਾ ਭਿੱਜ ਗਿਆ ਹੈ ਤੇ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤੇ ਕਿਸਾਨ ਨੇ ਜੋ ਅ, ਫਸਲ ਲੈ ਕੇ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਪਰੇਸ਼ਾਨੀ ਕਿੰਨੀ ਕੁ ਆ ਰਹੀ ਹੈ, ਵੀ ਇਹ ਝੋਨਾ ਬਚੇਗਾ ਕਿ ਨਹੀਂ ਬਚੇਗਾ, ਸਾਰੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਰਾਮ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਅਜੀਮਗੜ੍ਹ ਹੈ ਜੀ।
ਕਿੰਨੀ ਕੁ ਫਸਲ ਲੈ ਕੇ ਆਏ ਸੀ ਤੁਸੀਂ?
ਫਸਲ ਛੇ ਛੇ ਕਿੱਲਿਆਂ ਦੀ ਹੈ ਜੀ।
ਠੀਕ ਹੈ, ਹੁਣ ਬਰਸਾਤ ਕਰਕੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਜ਼ਿਆਦਾ ਹੀ ਹੈ, ਇਹ ਸਾਰਾ ਕਾਲਾ ਹੋ ਜਾਊਗਾ। ਇਹ ਦੇਖੋ ਢੇਰੀਆਂ ਲੱਗੀਆਂ, ਸਾਰੇ ਕਾਲੀ ਹੋ ਜਾਣਗੀਆਂ, ਇਹ ਖਤਮ ਹੋ ਜਾਊਗਾ।
ਖਤਮ ਹੋ ਜਾਏਗਾ, ਇੰਨਾ ਕੋਈ ਭਾਅ ਨਹੀਂ ਲੱਗਣਾ।
ਹਾਂ, ਸਵੇਰ ਦੇ ਅਸੀਂ ਟਰੈਕਟਰ ਲਿਆ ਕੇ ਸਾਰਾ ਕੁਝ ਕਰੀ ਜਾਂਦੇ ਆ ਵੀ ਸੁੱਕਾ ਕੱਢੀ ਜਾਂਦੇ ਆ, ਗਿੱਲਾ ਪਾਸੇ ਕਰੀ ਜਾਂਦੇ ਆ, ਅਜੇ ਪਾਣੀ ਖੜਾ ਹੈ ਥੱਲੇ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਤਾਂ ਖਤਮ ਹੀ ਹੈ ਸਮਝ ਲਓ। ਕਾਲਾ ਪੈ ਜਾਊਗਾ, ਵਪਾਰੀ ਨੇ ਜੇ ਉਹਦੇ ਮਿਲਾ ਲਿਆ ਤਾਂ ਵਪਾਰੀ ਨੇ ਲੈਣਾ ਨਹੀਂ।
ਠੀਕ ਹੈ, ਇਹ ਨੁਕਸਾਨ ਹੈ ਮਤਲਬ ਟੋਟਲ।
ਹੂੰ ਹਾਂ, ਇਹ ਨੁਕਸਾਨ ਹੀ ਹੈ।
ਠੀਕ ਹੈ।
ਗੁਰਦੇਵ ਸਿੰਘ ਜੀ, ਰੁਕਨਪੁਰਾ ਖੋਈ ਖੜਾ ਜੀ।
ਕਿਹੜਾ ਪਿੰਡ ਹੈ ਜੀ? ਕਿੰਨੀ ਫਸਲ ਲੈ ਕੇ ਆਏ ਅੱਜ?
ਪ- ਪੈਂਤੀ ਕਿੱਲਿਆਂ ਦੀ।
ਠੀਕ ਹੈ, ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਨੁਕਸਾਨ ਬਹੁਤ ਹੈ ਜੀ, ਪਹਿਲਾਂ ਤਾਂ ਮੀਂਹ ਨੇ ਬਹੁਤ ਨੁਕਸਾਨ ਕੀਤਾ, ਸਾਡੇ ਪਾਣੀ ਖਲੋਤੇ ਨੇ।
ਠੀਕ ਹੈ ਜੀ,
ਹਾਂਜੀ, ਤੇ ਹੁਣ ਸੁਕਾ ਕੇ ਲਿਆਏ ਆ ਤੇ ਹੁਣ ਮੋਚਰ ਸਹੀ ਹੋਇਆ ਕੱਲ ਤੇ ਅੱਜ ਤੋਲਣਾ ਸੀ ਤੇ ਅੱਜ ਵੀ ਬਾਰਿਸ਼ ਪੈ ਗਈ ਹੈ ਜੀ।
ਠੀਕ ਹੈ। ਹੁਣ ਇਹ ਖਰਾਬ ਹੋਏਗਾ ਜਾਂ ਇਹਨੂੰ ਕਈ ਦਿਨ ਸੁਕਾਉਣਾ ਪਏਗਾ?
ਨਹੀਂ, ਇਹਨੂੰ ਬੜੇ ਦਿਨ ਸੁਕਾਉਣਾ ਪਏਗਾ ਜੀ ਇਹਨੂੰ।
ਕਿੰਨੇ ਕੁ ਦਿਨ ਲੱਗ ਜਾਣਗੇ?
ਇਹਨੂੰ ਚਾਰ ਪੰਜ ਦਿਨ ਲੱਗ ਜਾਣਗੇ ਜੇ ਬਾਰਿਸ਼ ਹੋਰ ਨਾ ਪਵੇ ਤੇ।
ਠੀਕ ਹੈ ਜੀ, ਜੇ ਬਾਰਿਸ਼ ਹੋਰ ਪੈ ਗਈ ਤਾਂ?
ਹਾਂਜੀ, ਫੇਰ ਤਾਂ ਪਤਾ ਨਹੀਂ ਕਿੰਨੇ ਦਿਨ ਲੱਗ ਸਕਦੇ ਜੀ।
ਠੀਕ ਹੈ।
ਥੱਲੇ ਪਾਣੀ ਖਲੋਤਾ ਜੀ ਫਸਲ ਦੇ।
ਮੇਰਾ ਨਾਂ ਜੀ ਗੁਰਵਿੰਦਰ ਸਿੰਘ ਹੈ ਜੀ, ਆਪਣੀ ਢਾਣੀ ਕਮਾਈਆਂ ਵਾਲੀ।
ਕਿਹੜਾ ਪਿੰਡ ਹੈ ਜੀ? ਠੀਕ ਹੈ ਜੀ, ਕਿੰਨੀ ਫਸਲ ਲੈ ਕੇ ਆਏ ਤੁਸੀਂ?
ਤੇ ਫਸਲ ਜੀ ਮੇਰੇ ਕੋਲ ਚਾਰ ਪੰਜ ਕਿੱਲਿਆਂ ਦਾ ਝੋਨਾ ਸੀ ਜੀ ਇੱਥੇ, ਤੇ
ਅੱਛਾ ਜੀ, ਕੱਲ੍ਹ ਰਾਤ ਬਰਸਾਤ ਹੋਈ ਆ, ਉਹਦੇ ਕਰਕੇ ਕਿੰਨਾ ਕੁ ਨੁਕਸਾਨ ਹੋਇਆ ਹੈ?
ਉਹਦੇ ਕਰਕੇ ਨੁਕਸਾਨ ਕਾਫੀ ਹੈ। ਦੇਖੋ ਉੱਪਰੋਂ ਟੁੱਟਾ ਹੋਇਆ ਪਰਨਾਲਾ ਤੋਂ, ਤੇ ਉਹ ਸਾਰਾ ਪਾਣੀ ਵਹਿ ਕੇ ਤੇ ਆਹ ਦੇਖੋ ਕਿਵੇਂ ਖਰਾਬ ਹੋਇਆ ਪਿਆ ਥੱਲੇ।
ਅੱਛਾ ਜੀ,
ਤੇ ਅਸੀਂ ਤਾਂ ਇਹ ਕਹਿੰਦੇ ਦੇਖੋ ਜੇ ਸਾਈਡ ਦੇ ਥੱਲੇ ਇਹ ਹਾਲ ਆ ਤਾਂ ਬਾਹਰ ਤਾਂ ਦੇਖੋ ਨੁਕਸਾਨ ਹੋਣਾ ਹੀ ਹੋਣਾ ਸੀ। ਤੇ ਆਹ
ਕਿੰਨੇ ਕਿਸਾਨ ਹੈਗੇ ਨੇ ਜਿਹੜੇ ਇੱਥੇ ਲੈ ਕੇ ਆਏ ਹੋਏ ਨੇ ਝੋਨਾ?
ਨੁਕਸਾਨ ਕਾਫੀ ਕਿਸਾਨ ਹੈ ਜੀ, ਦੇਖੋ
ਸਾਰਾ ਨੁਕਸਾਨ ਹੋਇਆ।
ਸਾਰਿਆਂ ਦਾ ਹੋਇਆ ਬਿਲਕੁਲ ਜੀ, ਕੋਈ ਸਾਰਾ ਪਾਸੇ ਹੈਗਾ ਇਸ ਤੋਂ ਤਾਂ।
ਕਿੰਨੇ ਵਜੇ ਸ਼ੁਰੂ ਹੋਈ ਸੀ ਬਰਸਾਤ? ਕਿੰਨੇ ਵਜੇ ਹੋਈ ਸੀ?
ਬਰਸਾਤ ਲਗਭਗ ਚਾਰ ਸਵਾ ਚਾਰ ਦਾ ਟਾਈਮ ਹੋਣਾ ਜੀ।
ਇਸ ਵਾਰ ਹੜ੍ਹਾਂ ਕਰਕੇ ਕਿਸਾਨਾਂ ਦੀਆਂ ਫਸਲਾਂ ਬਹੁਤ ਖਰਾਬ ਹੋਈਆਂ ਤੇ ਜੋ ਬਚੀ ਖੁਚੀ ਫਸਲ ਕਿਸਾਨ ਲੈ ਕੇ ਆਏ ਸੀ ਉਹਨਾਂ ਦਾ ਇਸ ਬਰਸਾਤ ਨੇ ਹੋਰ ਜ਼ਿਆਦਾ ਮਾੜਾ ਹਾਲ ਕਰਤਾ ਹੈ। ਹੁਣ ਤੁਸੀਂ ਦੇਖ ਰਹੇ ਹੋ ਵੀ ਮਗਰ ਜਿਹੜਾ ਹੈ ਕਿਸਾਨ ਆਪਣੀ ਫਸਲ ਨੂੰ ਸੁਕਾਉਣ ਵਾਸਤੇ ਜੱਦੋ-ਜਹਿਦ ਕਰਦੇ ਨੇ। ਇਹ ਜੱਦੋ-ਜਹਿਦ ਦੇਖ ਕੇ ਇੱਕ ਗੱਲ ਯਾਦ ਆ ਜਾਂਦੀ ਹੈ, ਐਸੇ ਤਰ੍ਹਾਂ ਹੀ ਕਿਹਾ ਜਾਂਦਾ ਹੈ, ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ, DainikSavera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹਾਂ ਅਬੋਹਰ ਦੀ ਨਵੀਂ ਅਨਾਜ ਮੰਡੀ ਵਿੱਚ। ਕੁਦਰਤੀ ਮਾਰ ਇਸ ਵਾਰ ਫਸਲਾਂ ਉੱਪਰ ਬਹੁਤ ਜ਼ਿਆਦਾ ਪੈ ਰਹੀ ਹੈ। ਪਹਿਲਾਂ ਹੜ੍ਹ ਆ ਗਏ, ਹੜ੍ਹਾਂ ਤੋਂ ਬਾਅਦ ਬਰਸਾਤਾਂ ਆਈਆਂ, ਬਰਸਾਤਾਂ ਦੇ ਨਾਲ ਨਾਲ ਲੋਕ ਲੋਕਾਂ ਦੇ ਖੇਤਾਂ ਦੇ ਵਿੱਚ ਵੀ ਜਿਹੜਾ ਉਹ ਪਾਣੀ ਦੋ ਮਹੀਨਿਆਂ ਤੋਂ ਭਰਿਆ ਹੋਇਆ ਹੈ ਤੇ ਹੁਣ ਜਿਹੜੀ ਕੋਈ ਬਚੀ ਖੁਚੀ ਫਸਲ ਜਿਹੜੀ ਹੈ ਕਿਸਾਨ ਵੱਢ ਕੇ ਮੰਡੀ ਦੇ ਵਿੱਚ ਲੈ ਕੇ ਆਏ ਨੇ, ਤਾਂ ਉੱਥੇ ਵੀ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬੀਤੀ ਰਾਤ ਤੁਸੀਂ ਦੇਖ ਰਹੇ ਹੋ, ਬੀਤੀ ਰਾਤ ਬਰਸਾਤ ਜਿਹੜੀ ਆਈ ਹੈ ਅਬੋਹਰ ਖੇਤਰ ਦੇ ਵਿੱਚ ਤੇ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਪਿਆ ਹੈ ਉਹ ਸਾਰਾ ਭਿੱਜ ਗਿਆ ਹੈ ਤੇ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਨੇ। ਇੱਥੇ ਕਿਸਾਨ ਨੇ ਜੋ ਫਸਲ ਲੈ ਕੇ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਪਰੇਸ਼ਾਨੀ ਕਿੰਨੀ ਕੁ ਆ ਰਹੀ ਹੈ, ਵੀ ਇਹ ਝੋਨਾ ਬਚੇਗਾ ਕਿ ਨਹੀਂ ਬਚੇਗਾ, ਸਾਰੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਰਾਮ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਅਜੀਮਗੜ੍ਹ ਹੈ ਜੀ।
ਕਿੰਨੀ ਕੁ ਫਸਲ ਲੈ ਕੇ ਆਏ ਤੁਸੀਂ?
ਫਸਲ ਛੇ ਛੇ ਕਿੱਲਿਆਂ ਦੀ ਹੈ ਜੀ।
ਠੀਕ ਹੈ, ਹੁਣ ਬਰਸਾਤ ਕਰਕੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਜ਼ਿਆਦਾ ਹੀ ਹੈ, ਇਹ ਸਾਰਾ ਕਾਲਾ ਹੋ ਜਾਊਗਾ। ਇਹ ਦੇਖੋ ਢੇਰੀਆਂ ਲੱਗੀਆਂ, ਸਾਰੇ ਕਾਲੀ ਹੋ ਜਾਣਗੀਆਂ, ਇਹ ਖਤਮ ਹੋ ਜਾਊਗਾ।
ਖਤਮ ਹੋ ਜਾਏਗਾ, ਇਹਦਾ ਕੋਈ ਭਾਅ ਨਹੀਂ ਲੱਗਣਾ।
ਹਾਂ, ਸਵੇਰ ਦੇ ਅਸੀਂ ਟਰੈਕਟਰ ਲਿਆ ਕੇ ਸਾਰਾ ਕੁਝ ਕਰੀ ਜਾਂਦੇ ਆ ਵੀ ਸੁੱਕਾ ਕੱਢੀ ਜਾਂਦੇ ਆ, ਗਿੱਲਾ ਪਾਸੇ ਕਰੀ ਜਾਂਦੇ ਆ, ਅਜੇ ਪਾਣੀ ਖੜਾ ਹੈ ਥੱਲੇ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਤਾਂ ਖਤਮ ਹੀ ਹੈ ਸਮਝ ਲਓ। ਕਾਲਾ ਪੈ ਜਾਊਗਾ, ਵਪਾਰੀ ਨੇ ਜੇ ਉਹਦੇ ਮਿਲਾ ਲਿਆ ਤਾਂ ਵਪਾਰੀ ਲੈਣਾ ਨਹੀਂ।
ਠੀਕ ਹੈ, ਇਹ ਨੁਕਸਾਨ ਹੈ ਮਤਲਬ ਟੋਟਲ।
ਹੂੰ ਹਾਂ, ਇਹ ਨੁਕਸਾਨ ਹੀ ਹੈ।
ਠੀਕ ਹੈ।
ਗੁਰਦੇਵ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਰੁਕਨਪੁਰਾ ਖੋਈ ਖੜਾ ਜੀ।
ਕਿੰਨੀ ਫਸਲ ਲੈ ਕੇ ਆਏ ਅੱਜ?
ਪੈਂਤੀ ਕਿੱਲਿਆਂ ਦੀ।
ਠੀਕ ਹੈ, ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਨੁਕਸਾਨ ਬਹੁਤ ਹੈ ਜੀ, ਪਹਿਲਾਂ ਤਾਂ ਮੀਂਹ ਨੇ ਬਹੁਤ ਨੁਕਸਾਨ ਕੀਤਾ, ਸਾਡੇ ਪਾਣੀ ਖਲੋਤੇ ਨੇ।
ਠੀਕ ਹੈ ਜੀ।
ਹਾਂਜੀ, ਤੇ ਹੁਣ ਸੁਕਾ ਕੇ ਲਿਆਏ ਆ ਤੇ ਹੁਣ ਮੋਚਰ ਸਹੀ ਹੋਇਆ ਕੱਲ ਤੇ ਅੱਜ ਤੋਲਣਾ ਸੀ ਤੇ ਅੱਜ ਵੀ ਬਾਰਿਸ਼ ਪੈ ਗਈ ਹੈ ਜੀ।
ਠੀਕ ਹੈ, ਹੁਣ ਇਹ ਖਰਾਬ ਹੋਏਗਾ ਜਾਂ ਇਹਨੂੰ ਕਈ ਦਿਨ ਸੁਕਾਉਣਾ ਪਏਗਾ?
ਨਹੀਂ, ਇਹਨੂੰ ਬੜੇ ਦਿਨ ਸੁਕਾਉਣਾ ਪਏਗਾ ਜੀ ਇਹਨੂੰ।
ਕਿੰਨੇ ਕੁ ਦਿਨ ਲੱਗ ਜਾਣਗੇ?
ਇਹਨੂੰ ਚਾਰ ਪੰਜ ਦਿਨ ਲੱਗ ਜਾਣਗੇ ਜੇ ਇਹਨੂੰ ਬਾਰਿਸ਼ ਹੋਰ ਨਾ ਪਵੇ ਤੇ।
ਠੀਕ ਹੈ ਜੀ, ਜੇ ਬਾਰਿਸ਼ ਹੋਰ ਪੈ ਗਈ ਤਾਂ
ਹਾਂਜੀ, ਫੇਰ ਤਾਂ ਪਤਾ ਨਹੀਂ ਕਿੰਨੇ ਦਿਨ ਲੱਗ ਸਕਦੇ ਜੀ। ਥੱਲੇ ਪਾਣੀ ਖਲੋਤਾ ਜੀ ਫਸਲ ਦੇ।
ਮੇਰਾ ਨਾਂ ਜੀ ਗੁਰਵਿੰਦਰ ਸਿੰਘ ਹੈ ਜੀ, ਆਪਣੀ ਢਾਣੀ ਕਮਾਈਆਂ ਵਾਲੀ।
ਕਿਹੜਾ ਪਿੰਡ ਹੈ ਜੀ? ਠੀਕ ਹੈ ਜੀ, ਕਿੰਨੀ ਫਸਲ ਲੈ ਕੇ ਆਏ ਤੁਸੀਂ?
ਤੇ ਫਸਲ ਜੀ ਮੇਰੇ ਕੋਲ ਚਾਰ ਪੰਜ ਕਿੱਲਿਆਂ ਦਾ ਝੋਨਾ ਸੀ ਜੀ ਇੱਥੇ, ਤੇ
ਅੱਛਾ ਜੀ, ਕੱਲ੍ਹ ਰਾਤ ਬਰਸਾਤ ਹੋਈ ਉਹਦੇ ਕਰਕੇ ਕਿੰਨਾ ਕੁ ਨੁਕਸਾਨ ਹੋਇਆ?
ਉਹਦੇ ਕਰਕੇ ਨੁਕਸਾਨ ਕਾਫੀ ਹੈ। ਦੇਖੋ ਉੱਪਰੋਂ ਟੁੱਟਾ ਹੋਇਆ ਪਰਦਾਲਾ ਤੋਂ, ਤੋਂ ਸਾਰਾ ਪਾਣੀ ਵਹਿ ਕੇ ਤੇ ਆਹ ਦੇਖੋ ਕਿਵੇਂ ਖਰਾਬ ਹੋਇਆ ਪਿਆ ਥੱਲੇ।
ਅੱਛਾ ਜੀ,
ਤੇ ਅਸੀਂ ਤਾਂ ਇਹ ਕਹਿੰਦੇ ਦੇਖੋ ਜੇ ਸਾਈਡ ਦੇ ਥੱਲੇ ਇਹ ਹਾਲ ਆ ਤਾਂ ਬਾਹਰ ਤਾਂ ਦੇਖੋ ਨੁਕਸਾਨ ਹੋਣਾ ਹੀ ਹੋਣਾ ਸੀ। ਤੇ
ਕਿੰਨੇ ਕਿਸਾਨ ਹੈਗੇ ਨੇ ਜਿਹੜੇ ਇੱਥੇ ਲੈ ਕੇ ਆਏ ਹੋਏ ਨੇ ਝੋਨਾ?
ਨੁਕਸਾਨ ਕਾਫੀ ਕਿਸਾਨ ਹੈ ਜੀ, ਦੇਖੋ
ਸਾਰਾ ਨੁਕਸਾਨ ਹੋਇਆ।
ਸਾਰਿਆਂ ਦਾ ਹੋਇਆ ਬਿਲਕੁਲ ਜੀ, ਕੋਈ ਸਾਰਾ ਪਾਸੇ ਹੈਗਾ ਇਸ ਦਾ।
ਕਿੰਨੇ ਵਜੇ ਸ਼ੁਰੂ ਹੋਈ ਸੀ ਬਰਸਾਤ? ਕਿੰਨੇ ਵਜੇ ਹੋਈ ਸੀ?
ਬਰਸਾਤ ਲਗਭਗ ਚਾਰ ਸਵਾ ਚਾਰ ਦਾ ਟਾਈਮ ਹੋਣਾ ਜੀ।
ਇਸ ਵਾਰ ਹੜ੍ਹਾਂ ਕਰਕੇ ਕਿਸਾਨਾਂ ਦੀਆਂ ਫਸਲਾਂ ਬਹੁਤ ਖਰਾਬ ਹੋਈਆਂ ਤੇ ਜੋ ਬਚੀ ਖੁਚੀ ਫਸਲ ਕਿਸਾਨ ਲੈ ਕੇ ਆਏ ਸੀ ਉਹਨਾਂ ਦਾ ਇਸ ਬਰਸਾਤ ਨੇ ਹੋਰ ਜ਼ਿਆਦਾ ਮਾੜਾ ਹਾਲ ਕਰਤਾ ਹੈ। ਹੁਣ ਤੁਸੀਂ ਦੇਖ ਰਹੇ ਹੋ ਵੀ ਮਗਰ ਜਿਹੜਾ ਹੈ ਕਿਸਾਨ ਆਪਣੀ ਫਸਲ ਨੂੰ ਸੁਕਾਉਣ ਵਾਸਤੇ ਜੱਦੋ-ਜਹਿਦ ਕਰਦੇ ਨੇ। ਇਹ ਜੱਦੋ-ਜਹਿਦ ਦੇਖ ਕੇ ਇੱਕ ਗੱਲ ਯਾਦ ਆ ਜਾਂਦੀ ਹੈ, ਐਸੇ ਤਰ੍ਹਾਂ ਹੀ ਕਿਹਾ ਜਾਂਦਾ ਹੈ, ਜੱਟ ਦੀ ਜੂਨ ਬੁਰੀ ਤੜਫ ਤੜਫ ਮਰ ਜਾਣਾ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।